ਅੱਜ ਅੰਦਰ ਪਿਆਸ ਜਾਗੀ ਏ, ਤੜਪ ਜਾਗੀ ਏ, ਬਾਰ-ਬਾਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ ਸੁਣਿਆ ਔਰ ਕਈ ਦਫਾ ਸੁਣਿਆ, ਅੱਜ ਪਿਆਸ ਜਾਗੀ ਏ, ਜਾਣਾ। ਸੁਣਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਪਿਆਸ ਪੈਦਾ ਹੋ ਜਾਏ। ਕੀਰਤਨ ਕਥਾ ਸੁਣਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਇਹ ਤੜਪ ਪੈਦਾ ਹੋ ਜਾਏ। ਨਹੀਂ ਤੇ ਅਜੇ ਸਰੋਤੇ ਤੇ ਹਾਂ, ਸੁਰਤ ਦੇ ਚ ਨਹੀਂ ਆ, ਸਮਝ ਦੇ ਚ ਨਹੀਂ ਆ। ਅਜੇ ਸੁਰਤ ਸੁਰਤ ਨਹੀਂ ਬਣੀ, ਅਜੇ ਸੁਰਤ ਸਮਝ ਨਹੀਂ ਬਣੀ। ਪਿਆਸ ਪੈਦਾ ਹੋ ਜਾਏ ਤਾਂ ਫਿਰ ਮਨੁੱਖ ਪਾਣੀ ਦੀ ਤਲਾਸ਼ ਕਰਦਾ ਹੈ। ਤੜਪ ਪੈਦਾ ਹੋ ਜਾਏ ਤਾਂ ਮਨੁੱਖ ਸਾਧਨਾ ਕਰਦਾ ਹੈ, ਨਹੀਂ ਤੇ ਨਹੀਂ ਕਰਦਾ, ਨਹੀਂ ਕਰਦਾ। ਸਾਰੀ ਜ਼ਿੰਦਗੀ ਕਈ ਸੁਣਦੇ ਰਹਿੰਦੇ ਨੇ, ਕੋਈ ਤੜਪ ਨਹੀਂ ਹੈ, ਕੋਈ ਪਿਆਸ ਨਹੀਂ ਹੈ। ਸਾਰੀ ਜ਼ਿੰਦਗੀ ਕਈ ਪੜ੍ਹਦੇ ਰਹਿੰਦੇ ਨੇ, ਕੋਈ ਤੜਪ ਨਹੀਂ ਹੈ, ਕੋਈ ਪਿਆਸ ਨਹੀਂ ਹੈ। ਪਿਆਸ ਪੈਦਾ ਹੋਵੇਗੀ ਹਿਰਦੇ 'ਚ, ਹਿਰਦੇ ਨੂੰ ਛੁਆਂਦੇ ਹੀ ਨਹੀਂ ਬਾਣੀ ਨਾਲ। ਭੁੱਖ ਮਿਟੇਗੀ ਭੋਜਨ ਦੀ ਬੁਰਕੀ ਜਦ ਕੰਠ ਤੋਂ ਥੱਲੇ ਜਾਏ, ਇਹ ਮੂੰਹ 'ਚ ਬੁਰਕੀ ਪਾਉਂਦੇ ਹੀ ਨਹੀਂ। ਭੋਜਨ ਦਾ ਥਾਲ ਅੱਗੋਂ ਪਿਆ ਰਹਿੰਦਾ ਹੈ, ਭੋਜਨ ਵੀ ਪਿਆ ਰਹਿੰਦਾ ਤੇ ਭੁੱਖ ਵੀ ਪਈ ਰਹਿੰਦੀ ਹੈ। ਗੁਰੂ ਦਾ ਸ਼ਬਦ ਵੀ ਪਿਆ ਸਾਹਮਣੇ, ਹਿਰਦੇ ਵਿੱਚ ਦੁੱਖ ਵੀ ਹੈ, ਕਲੇਸ਼ ਵੀ ਹੈ। ਭੋਜਨ ਤਨ ਨਾਲ ਛੁਆਂਦੇ ਨਹੀਂ, ਭੁੱਖ ਬਣੀ ਰਹਿੰਦੀ ਹੈ। ਸ਼ਬਦ ਹਿਰਦੇ ਨਾਲ ਛੁਆਂਦੇ ਨਹੀਂ, ਦੁੱਖ ਤੇ ਕਲੇਸ਼ ਬਣਿਆ ਰਹਿੰਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਗੰਭੀਰ ਚਿੰਤਾਵਾਂ ਬਣੀਆਂ ਰਹਿੰਦੀਆਂ। ਘੋੜੀ ਤੇ ਅਸਵਾਰ ਹੋ ਕੇ ਚੱਲ ਪਏ ਨੇ ਲਹਿਣਾ ਜੀ। ਰਸਤੇ ਦੇ ਚ ਰਾਹੀਆਂ ਕੋਲ ਪੁੱਛਦੇ ਨੇ, ਨਾਨਕ ਤਪੇ ਦਾ ਘਰ ਕਿੱਥੇ ਹੈ, ਦੱਸੋ। ਰਾਹੀ ਕਹਿੰਦੇ ਨਾਨਕ ਤਪੇ ਦੇ ਘਰ ਜਾਣਾ? ਹਾਂ, ਉਹਨਾਂ ਦਿਨਾਂ 'ਚ ਪਹਿਲੇ ਪਹਿਲੇ ਇਹ ਨਾਮ ਪ੍ਰਚਲਿਤ ਹੋਇਆ ਸੀ, ਤਪਾ ਨਾਨਕ ਜੀ, ਤਪਾ ਨਾਨਕ ਜੀ। ਰਾਹੀ ਕਹਿੰਦੇ ਨੇ ਅੱਗੇ ਅੱਗੇ। ਉਹ ਚੱਲ ਪੈਂਦਾ। ਥੋੜੀ ਦੂਰ ਚੱਲਣ ਤੋਂ ਬਾਅਦ ਫਿਰ ਰਸਤੇ 'ਚ ਜਦ ਕੋਈ ਰਾਹੀ ਮਿਲਦੇ ਨੇ, ਫਿਰ ਪੁੱਛਦਾ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਅੱਗੇ ਅੱਗੇ। ਉਹ ਫਿਰ ਅੱਗੇ ਚੱਲਦਾ। ਜਨਮ ਸਾਖੀ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਸੱਤ ਅੱਠ ਦਫਾ ਲਿਖਿਆ ਹੈ, ਪਰ ਚੂੰਕਿ ਕਾਵਿ ਸ਼ੈਲੀ 'ਚ ਲਿਖਿਆ ਹੈ ਔਰ ਬੜੇ ਸੋਹਣੇ ਢੰਗ ਨਾਲ ਲਿਖਿਆ ਹੈ।
ਫਿਰ ਚੱਲਦੇ ਨੇ, ਰੁਕਦੇ ਨਹੀਂ। ਦਰਅਸਲ ਗੁਰੂ ਦਾ ਘਰ ਅੱਗੇ ਹੈ, ਸਾਡਾ ਘਰ ਪਿੱਛੇ। ਸੁਰਤ ਅੱਗੇ ਗਈ, ਸ਼ਬਦ ਨਾਲ ਜੁੜੇਗੀ, ਨਿਰੰਕਾਰ ਨਾਲ ਜੁੜੇਗੀ। ਸੁਰਤ ਪਿੱਛੇ ਚਲੀ ਗਈ, ਪਰਿਵਾਰ ਨਾਲ ਜੁੜੇਗੀ, ਕਾਰੋਬਾਰ ਨਾਲ ਜੁੜੇਗੀ। ਇੱਥੇ ਬੈਠਿਆਂ ਵੀ ਸੁਰਤ ਪਿੱਛੇ ਜਾ ਸਕਦੀ ਹੈ, ਗਈ ਬਾਜ਼ਾਰ ਦੇ ਵਿੱਚ। ਇੱਥੇ ਬੈਠਿਆਂ ਵੀ ਸੁਰਤ ਅੱਗੇ ਜਾ ਸਕਦੀ, ਜੁੜ ਗਈ ਸ਼ਬਦ ਨਾਲ। ਇਹ ਅੱਗੇ ਵੀ ਜਾਂਦੀ ਹੈ, ਪਿੱਛੇ ਵੀ ਜਾਂਦੀ ਹੈ, ਪਰ ਜ਼ਿਆਦਾਤਰ ਚੂੰਕਿ ਪਿੱਛੇ ਜਾਂਦੀ ਹੈ, ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਅਗਾਂਹ ਕੂ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਇਹ ਆਵਾਰ ਬੌੜ ਨਾ ਹੋਵੇ ਜਨਮ। ਅੱਗੇ ਵੇਖ, ਅੱਗੇ ਚੱਲ, ਕੀ ਮੁੜ ਮੁੜ ਕੇ ਪਿੱਛੇ ਦੇਖਦਾ? ਜਦ ਗੁਟਕਾ ਤੇਰੇ ਹੱਥ 'ਚ ਹੈ, ਕਿਉਂ ਪਿੱਛੇ ਤੇਰੀ ਸੁਰਤ ਜਾਏ? ਬੈਠਾ ਤੂੰ ਸਤਸੰਗ ਦੇ 'ਚ, ਕਿਉਂ ਤੇਰੀ ਸੁਰਤ ਪਿੱਛੇ ਜਾਏ? ਜਪਦਾ ਜ਼ਬਾਨ ਨਾਲ ਤੂੰ ਵਾਹਿਗੁਰੂ ਵਾਹਿਗੁਰੂ ਪਿਆ, ਕਿਉਂ ਸੁਰਤ ਤੇਰੀ ਪਿੱਛੇ ਜਾਏ? ਗੁਰੂ ਦਾ ਘਰ ਅੱਗੇ ਹੀ ਹੈ, ਪਿੱਛੇ ਹੋ ਨਹੀਂ ਸਕਦਾ। ਆਪਣਾ ਸਭ ਕੁਝ ਪਿੱਛੇ, ਆਪਣਾ ਸਭ ਕੁਝ ਪਿੱਛੇ, ਗੁਰੂ ਅੱਗੇ, ਪ੍ਰਭੂ ਅੱਗੇ। ਚਲਦਿਆਂ ਚਲਦਿਆਂ ਫਿਰ ਰਾਹੀ ਮਿਲੇ ਨੇ। ਲਹਿਣਾ ਜੀ ਉਸੇ ਹੀ ਤੜਪ ਨਾਲ ਪੁੱਛਦੇ ਨੇ, ਉਸੇ ਹੀ ਪਿਆਸ ਨਾਲ ਪੁੱਛਦੇ ਨੇ, ਨਾਨਕ ਤਪੇ ਦਾ ਘਰ ਕਿੱਥੇ ਹੈ? ਨਾਨਕ ਤਪੇ ਦਾ ਘਰ ਕਿੱਥੇ ਹੈ? ਉਹਦੇ ਪੁੱਛਣ ਦੇ ਚ ਪਿਆਸ ਸੀ, ਉਹਦੇ ਪੁੱਛਣ ਦੇ ਢੰਗ ਦੇ ਤੜਪ ਸੀ, ਉਹਦੇ ਨੇਤਰ ਦੱਸਦੇ ਸਨ, ਉਸਦਾ ਪੁੱਛਣਾ ਦੱਸਦਾ ਸੀ। ਰਾਹੀ ਕਹਿੰਦੇ ਨੇ ਅੱਗੇ ਅੱਗੇ ਅੱਗੇ। ਹੁਣ ਜਿਤਨੀ ਦਫਾ ਲਿਖਿਆ ਹੋਇਆ ਉਤਨੀ ਦਫਾ ਮੈਂ ਨਾ ਦੁਹਰਾਵਾਂ, ਸੰਖੇਪ। ਚੱਲ ਪੈਂਦੇ ਨੇ ਅੱਗੇ। ਅੱਗੇ ਚਲਦਿਆਂ ਚਲਦਿਆਂ ਹੁਣ ਲਹਿਣਾ ਜੀ ਕੀ ਕਰਦੇ ਨੇ? ਹੁਣ ਮੰਜ਼ਿਲ ਤੋਂ ਮੰਜ਼ਿਲ ਦਾ ਪਤਾ ਪੁੱਛਦੇ ਨੇ। ਰਸਤੇ 'ਚ ਮੰਜ਼ਿਲ ਆ ਗਈ, ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ। ਪਹਿਲੇ ਰਾਈਆਂ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਸਨ, ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ। ਯਕੀਨ ਜਾਣੋ, ਜਿਤਨੇ ਚਿਰ ਤੱਕ ਸੁਰਤ ਉੱਥੇ ਨਹੀਂ ਜਾਂਦੀ, ਗੁਰੂ ਕੋਲੋਂ ਹੀ ਪੁੱਛਣਾ ਪ੍ਰਭੂ ਦੇ ਘਰ ਦਾ ਪਤਾ, ਤਾਂ ਹੀ ਕੁਝ ਪਤਾ ਚੱਲੇਗਾ, ਉਂਝ ਨਹੀਂ ਚੱਲੇਗਾ। ਇੱਕ ਹਕੀਕਤ ਹੈ, ਸਚਾਈ ਹੈ। ਜਣੇ ਖਣੇ ਕੋਲ ਪੁੱਛਣ ਨਾਲ ਕੁਝ ਵੀ ਨਹੀਂ ਬਣੇਗਾ, ਕੁਝ ਵੀ ਨਹੀਂ ਬਣੇਗਾ।
ਧੰਨ ਗੁਰੂ ਨਾਨਕ ਦੇਵ ਜੀ ਨੂੰ ਪੁੱਛਦੇ ਨੇ, ਰਾਹੀ ਦੱਸੋਗੇ ਨਾਨਕ ਤਪੇ ਦੇ ਘਰ ਮੈਂ ਜਾਣਾ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਸਤਿਗੁਰ ਕਹਿੰਦੇ ਨੇ ਨਾਨਕ ਤਪੇ ਦੇ ਘਰ ਜਾਣਾ? ਹਾਂ, ਨਾਨਕ ਤਪੇ ਦੇ ਘਰ ਜਾਣਾ, ਮੈਂ ਹੋਰ ਕਿਧਰੇ ਨਹੀਂ ਜਾਣਾ, ਉੱਥੇ ਹੀ ਜਾਣਾ। ਅੱਛਾ ਚਲੋ ਆਪਾਂ ਲੈ ਚੱਲਦੇ ਹਾਂ। ਲਗਾਮ ਪਕੜ ਲਈਏ ਗੁਰੂ ਨਾਨਕ ਨੇ, ਘੋੜੀ ਤੇ ਬੈਠੇ ਨੇ ਲਹਿਣਾ ਜੀ। ਨਾਨਕ ਜੀ ਨਾਨਕ ਦੇ ਖੋਜੀ ਨੂੰ ਲੈ ਜਾ ਰਹੇ ਨੇ ਖੁਦ ਆਪਣੇ ਘਰ। ਇਸ ਸਾਖੀ ਤੋਂ ਮੈਂ ਇਹ ਪ੍ਰੇਰਨਾ ਲਈ, ਜਿਹਦੀ ਜ਼ਿੰਦਗੀ ਦੀ ਲਗਾਮ ਗੁਰੂ ਨਾਨਕ ਆਪ ਨਾ ਪਕੜੇ, ਉਹ ਗੁਰੂ ਨਾਨਕ ਦੇ ਘਰ ਤੱਕ ਨਹੀਂ ਪਹੁੰਚ ਸਕਦਾ, ਨਹੀਂ ਪਹੁੰਚ ਸਕਦਾ। ਪਰ ਗੁਰੂ ਨਾਨਕ ਉਸ ਦੀ ਜ਼ਿੰਦਗੀ ਦੀ ਡੋਰ ਪਕੜਦਾ ਹੈ, ਜ਼ਰੂਰ ਪਕੜਦਾ ਹੈ, ਜਿਹੜਾ ਲਹਿਣੇ ਦੀ ਤਰ੍ਹਾਂ ਪੁੱਛੇ ਨਾਨਕ ਤਪੇ ਦਾ ਘਰ ਕਿੱਥੇ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ, ਨਾਨਕ ਤਪੇ ਦਾ ਘਰ ਕਿੱਥੇ। ਤਾਂ ਜਾ ਕੇ ਕਿਧਰੇ ਖੇਡ ਬਣਦੀ ਹੈ। ਗੁਰੂ ਨਾਨਕ ਨੇ ਹੀ ਆਪਣੇ ਘਰ ਤੱਕ ਪਹੁੰਚਾਇਆ ਹੈ। ਰਾਹੀ ਤੇ ਕਹਿੰਦੇ ਰਹੇ ਅੱਗੇ ਅੱਗੇ ਅੱਗੇ, ਕਿਤਨੇ ਵੀ ਡੇਰਿਆਂ 'ਚ ਧੱਕੇ ਖਾਓ, ਅੱਗੇ ਹੀ ਅੱਗੇ। ਖੇਡ ਤੇ ਉਦੋਂ ਬਣੇਗੀ ਜਦ ਸੁਰਤ ਸ਼ਬਦ ਨਾਲ ਜੁੜੇਗੀ, ਉਂਝ ਨਹੀਂ ਬਣੇਗੀ ਖੇਡ, ਉਂਝ ਜੋ ਹੈ ਨਹੀਂ ਬਣੇਗੀ ਖੇਡ। ਲਗਾਮ ਪਕੜਾ ਦਿੱਤੀ ਹੈ, ਪੰਜ ਘੋੜਿਆਂ ਦੀ ਲਗਾਮ ਅਰਜਨ ਨੇ ਪਕੜਾ ਦਿੱਤੀ ਹੈ ਕ੍ਰਿਸ਼ਨ ਨੂੰ। ਹੁਣ ਜਿਸ ਪਾਸੇ ਲੈ ਜਾਣਾ ਹੈ ਗੁਰੂ, ਇਸ ਮਨ ਨੂੰ ਜਿਸ ਪਾਸੇ ਤੁਸੀਂ ਲੈ ਜਾਣਾ ਹੈ, ਜਿੱਧਰ ਤੁਸੀਂ ਮੋੜਨਾ, ਹੁਣ ਡਰਾਈਵਰ ਤੁਸੀਂ, ਹੁਣ ਚਲਾਉਣ ਵਾਲੇ ਤੁਸੀਂ, ਅਸੀਂ ਮਨ ਤੁਹਾਡੇ ਹਵਾਲੇ ਕਰ ਦਿੱਤਾ, ਗੱਲ ਖਤਮ। ਇਹ ਮਨ ਤੈਂ ਕੋ ਦੇਸਾਂ, ਮੈਂ ਤੈਨੂੰ ਦੇ ਦਿੱਤਾ, ਮੈਂ ਆਪਣੇ ਕੋਲ ਰੱਖਦਾ ਹੀ ਨਹੀਂ। ਮਹਾਰਾਜ ਕਹਿੰਦੇ ਨੇ ਉਂਝ ਮੁਫਤ ਦੇ ਚ ਨਾ ਦੇ, ਅਸੀਂ ਤੈਨੂੰ ਕੁਛ ਦਿਆਂਗੇ, ਤੂੰ ਵੇਚ ਸਾਡੇ ਤੇ। ਮਨ ਵੇਚੇ ਸਤਿਗੁਰ ਕੇ ਪਾਸ, ਵੇਚ ਬਦਲੇ ਚ ਲੈ, ਜਿਤਨੇ ਤੇਰੇ ਲੋਕ ਪਰਲੋਕ ਦੇ ਕੰਮ ਨੇ, ਇਹ ਸਾਰੇ ਗੁਰੂ ਆਪੇ ਹੀ ਸਵਾਰ ਦੇਗਾ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿਧਰੇ ਕਿਧਰੇ ਸਤਸੰਗ ਨੂੰ ਵਪਾਰ ਵੀ ਕਿਹਾ, ਸ਼ਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਗੁਰਬਾਣੀ ਗੁਰੂ ਕਹਿੰਦਾ, ਦੇ ਇਥੇ ਮਨ, ਲੈ ਜਾ ਪਰਮ ਆਨੰਦ ਪਰਮ ਖੇੜਾ। ਜਿਤਨੇ ਚਿਰ ਤੱਕ ਮਨ ਮੇਰੇ ਕੋਲ ਹੈ ਤੇ ਮੈਂ ਆਪਣਾ ਜੀਵਨ ਆਪਣੇ ਮਨ ਦੇ ਆਸਰੇ ਤੇ ਬਤੀਤ ਕਰ ਰਿਹਾ, ਉਸੇ ਨੂੰ ਕਹਿੰਦੇ ਨੇ ਮਨਮੁਖ। ਔਰ ਮਨ ਦਾ ਇੱਕ ਸੁਭਾਅ ਹੈ ਚੱਲਣਾ ਚੱਲਣਾ ਚੱਲਣਾ, ਰੁਕਣਾ ਹੀ ਨਹੀਂ। ਖੱਡ ਆ ਗਿਆ ਤਾਂ ਖੱਡੇ 'ਚ ਗਿਰਨਾ ਹੈ, ਦਲਦਲ ਆ ਗਈ ਹੈ ਤਾਂ ਦਲਦਲ ਦੇ 'ਚ ਗਿਰਨਾ ਹੈ, ਨਰਕ ਆ ਗਿਆ ਤਾਂ ਨਰਕ ਦੇ 'ਚ ਗਿਰਨਾ ਹੈ। ਮਨ ਇਸ ਤਰ੍ਹਾਂ ਹੀ ਚੱਲਦਾ ਪਿਆ, ਕਿਉਂਕਿ ਰੁਕਦਾ ਹੀ ਨਹੀਂ ਤਾਂ ਇਹ ਜਨਮ ਮਰਨ ਨੂੰ ਚਲਾਈ ਜਾ ਰਿਹਾ ਹੈ, ਚਲਾਈ ਜਾ ਰਿਹਾ ਹੈ, ਚਲਾਈ ਜਾ ਰਿਹਾ ਹੈ। ਅਗਰ ਇਹ ਰੁਕ ਜਾਏ ਤਾਂ ਜਨਮ ਮਰਨ ਵੀ ਰੁਕ ਜਾਏ। ਜਿਤਨੇ ਚਿਰ ਤੱਕ ਮਨ ਚੱਲਦਾ ਪਿਆ, ਸਮਝ ਲੈਣਾ ਜਨਮ ਮਰਨ ਚੱਲਦਾ ਰਹੇਗਾ, ਚੱਲਦਾ ਰਹੇਗਾ। ਇਹ ਪਹਿਚਾਣ ਹੈ, ਇਹ ਮੂਲ ਪਹਿਚਾਣ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਜਿਵੇਂ ਹਾਥੀ ਦੇ ਸਿਰ ਤੇ ਅੰਕੁਸ਼ ਹੈ, ਜਿਵੇਂ ਐਰਨ ਦੇ ਉੱਤੇ ਸਿਰ ਰੱਖਿਆ ਹੈ, ਲੋਹੇ ਤੇ ਸੋਨੇ ਨੇ, ਇਸ ਤਰ੍ਹਾਂ ਹੀ ਤੂੰ ਆਪਣਾ ਸਿਰ, ਆਪਣਾ ਮਨ ਤੇ ਤਨ ਗੁਰੂ ਦੇ ਹਵਾਲੇ ਕਰ ਔਰ ਇਸ ਤਰ੍ਹਾਂ ਅਣਥੱਕ ਹੋ ਕੇ ਸੇਵਾ ਕਰ, ਖੜੇ ਹੋ ਕੇ ਸੇਵਾ ਕਰ, ਆਪਣਾ ਮਨ ਅਰਪਣ ਕਰਕੇ, ਆਪਣਾ ਤਨ ਅਰਪਣ ਕਰਕੇ। ਹਾਂਜੀ,
ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ।
ਇਸ ਤਰ੍ਹਾਂ ਗੁਰਮੁਖ ਬਣ ਕੇ ਆਪਾ ਭਾਵ ਦਾ ਤਿਆਗ ਕਰੀਏ, ਇਹਦੇ ਨਾਲ ਹੁੰਦਾ ਕਿ ਇਹ ਤੂੰ ਸਾਰੀ ਸ੍ਰਿਸ਼ਟੀ ਦਾ ਰਾਜ ਲੈ ਲੈ। ਭਾਵ ਤੂੰ ਮਾਲਕ ਬਣ ਜਾਏਗਾ। ਸਾਰੀ ਸ੍ਰਿਸ਼ਟੀ ਦਾ ਮਾਲਕ ਵੀ ਆਪਣੇ ਮਨ ਦਾ ਗੁਲਾਮ ਹੁੰਦਾ ਹੈ, ਔਰ ਜੋ ਆਪਣੇ ਮਨ ਦਾ ਮਾਲਕ ਬਣ ਜਾਂਦਾ ਹੈ ਉਹ ਸਾਰੀ ਦੁਨੀਆ ਦਾ ਮਾਲਕ ਬਣ ਜਾਂਦਾ ਹੈ, ਕਿਉਂਕਿ ਦੁਨੀਆ ਦਾ ਜੋ ਮਾਲਕ ਹੈ ਉਸ ਨਾਲ ਸੰਬੰਧ ਜੁੜ ਜਾਂਦਾ ਹੈ, ਉਸ ਨਾਲ ਜੋ ਹੈ ਰਿਸ਼ਤਾ ਜੁੜ ਜਾਂਦਾ ਹੈ। ਹਾਂਜੀ,
ਨਾਨਕ ਗੁਰਮੁਖ ਬੁਝੀਐ, ਜਾਂ ਆਪੇ ਨਦਰ ਕਰੇ।
ਜਿਸ ਦੇ ਉੱਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ ਏ, ਉਹ ਗੁਰਮੁਖ ਬਣ ਕੇ ਗੁਰੂ ਦੁਆਰਾ ਇਸ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ, ਇਸ ਹਾਲਤ ਨੂੰ ਪ੍ਰਾਪਤ ਕਰ ਲੈਂਦਾ।
ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪ੍ਰਮਾਣ।
ਗੁਰਮੁਖ ਹੋ ਕੇ ਆਪਣੇ ਆਪ ਨੂੰ ਨਿਛਾਵਰ ਕਰਕੇ, ਦੇ ਕੇ, ਅਰਪਣ ਕਰਕੇ ਜਿਨ੍ਹਾਂ ਨੇ ਨਾਮ ਜਪਿਆ ਹੈ, ਉਹਨਾਂ ਦਾ ਹੀ ਸੰਸਾਰ ਤੇ ਆਇਆ ਪ੍ਰਵਾਨ ਹੈ, ਉਹਨਾਂ ਨੇ ਹੀ ਆਪਣਾ ਜਨਮ ਸਫਲ ਕੀਤਾ ਹੈ, ਜੀਵਨ ਸਫਲ ਕੀਤਾ ਹੈ। ਹਾਂਜੀ,
ਨਾਨਕ ਕੁਲ ਉਧਾਰੈ ਆਪਣਾ, ਦਰਗਾਹ ਪਾਵਹਿ ਮਾਣ।
ਐਸੇ ਪੁਰਸ਼ ਦੀ ਆਪਣੀ ਇੱਕ ਆਭਾ ਆਉਂਦੀ ਹੈ ਜਿਹਨੂੰ ਓਰਾ ਕਹਿੰਦੇ ਨੇ। ਉਸ ਓਰੇ ਦੀ ਲਪੇਟ ਦੇ ਚ, ਉਸ ਆਭਾ ਦੀ ਲਪੇਟ ਦੇ ਚ ਜਿਹੜੇ ਵੀ ਆਉਂਦੇ ਨੇ ਉਹ ਪ੍ਰੇਰਿਤ ਆਉਂਦੇ ਨੇ। ਤੇ ਐਸੀ ਆਭਾ ਕਿਧਰੇ ਘਰ ਦੇ ਚ ਹੋਵੇ ਤਾਂ ਪ੍ਰੇਰਿਤ ਤੇ ਹੋਣਗੇ।
ਘਰ ਤੇ ਅਸਰ ਤੇ ਪਏਗਾ ਔਰ ਆਲੇ ਦੁਆਲੇ ਤੇ ਵੀ ਅਸਰ ਪਏਗਾ। ਬਲਦੀ ਹੋਈ ਅੱਗ ਕੋਲ ਚਲੇ ਜਾਈਏ, ਤਪਸ਼ ਨਾ ਵੀ ਲੈਣਾ ਚਾਹੀਏ ਮਿਲੇਗੀ। ਖਿੜੇ ਹੋਏ ਫੁੱਲਾਂ ਕੋਲ ਬੈਠ ਜਾਈਏ, ਮਹਿਕ ਨਾ ਵੀ ਲੈਣਾ ਚਾਹੀਏ ਮਿਲੇਗੀ। ਹਿਮਾਲਿਆ ਪਰਬਤ ਤੇ ਚਲੇ ਜਾਈਏ, ਠੰਡ ਨਾ ਵੀ ਲੈਣਾ ਚਾਹੀਏ ਠੰਡ ਮਿਲੇਗੀ। ਕਿਸੇ ਰੱਬ ਦੇ ਨਾਲ ਜੁੜੀ ਹੋਈ ਆਤਮਾ ਦਾ ਹੋਣਾ ਚਾਹੀਦਾ ਹੈ, ਨਾ ਵੀ ਜੁੜਨਾ ਚਾਹੀਏ ਸੁਤੇ ਸਿੱਧ ਜੁੜੇਗਾ। ਇਸੇ ਵਾਸਤੇ ਕਹਿ ਦਿੱਤਾ ਹੈ, ਸੰਤ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਐਸਾ ਪੁਰਸ਼ ਘਰ ਦੇ ਚਾਹੇ ਪਰਿਵਾਰ ਦੇ ਚ ਉਹਦੀ ਆਭਾ ਹੁੰਦੀ ਹੈ, ਉਹਦਾ ਇੱਕ ਆਪਣਾ ਔਰਾ ਹੁੰਦਾ ਹੈ ਔਰ ਉਹ ਮੁਤਾਸਰ ਕਰਦਾ ਹੈ। ਲਾਜ਼ਮੀ ਉਹ ਇਸ ਲਪੇਟ ਦੇ ਚ ਆਉਂਦੇ ਨੇ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਉਹ ਆਪ ਤੇ ਭਉ ਸਾਗਰ ਤੋਂ ਪਾਰ ਹੋ ਜਾਂਦਾ ਹੈ, ਇਹ ਪ੍ਰਭਾਵ ਆਪਣੀ ਕੁਲ ਤੇ ਵੀ ਪਾ ਜਾਂਦਾ ਹੈ, ਇਹ ਅਸਰ ਆਪਣੀ ਕੁਲ ਤੇ ਵੀ ਪਾਉਂਦਾ ਹੈ। ਹਾਂਜੀ,
ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆ।
ਗੁਰੂ ਨੇ ਇਹ ਸੇਵਕ, ਇਹ ਸਖੀਆਂ ਜੋ ਸਿੱਖ ਰੂਪ ਦੇ ਚ ਨੇ, ਸੇਵਕ ਰੂਪ ਦੇ ਚ ਨੇ, ਆਪ ਆਪਣੇ ਨਾਲ ਜੋੜੀਆਂ ਨੇ, ਆਪ ਆਪਣੇ ਅੰਗ ਸੰਗ ਰੱਖੀਆਂ ਨੇ। ਹਾਂਜੀ,
ਇਕ ਸੇਵਕ ਗੁਰ ਪਾਸ ਇਕ ਗੁਰ ਕਾਰਾ ਲਾਈਆ।
ਇੱਕ ਨੂੰ ਸਿਮਰਨ ਦੇ ਚਲਾਇਆ, ਇੱਕ ਨੂੰ ਸੇਵਾ ਦੇ ਚਲਾਇਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਵ ਪੂਰਤ ਹੋ ਕੇ ਸੇਵਾ ਹੋ ਰਹੀ ਹੈ, ਇਹ ਸੇਵਾ ਵੀ ਸਿਮਰਨ ਹੈ, ਕਿਉਂਕਿ ਭਾਵਨਾ ਕਰਕੇ ਗੁਰੂ ਦੇ ਨਿਕਟ ਰਹੇਗਾ। ਪਰ ਸਿਮਰਨ ਚੱਲ ਰਿਹਾ ਹੈ ਭਾਵਨਾ ਅਧੀਨ, ਭਾਵਨਾਹੀਨ, ਬਿਨਾਂ ਭਾਵਨਾ ਤੋਂ ਪੜ੍ਹੀ ਜਾ ਰਹੀ ਹੈ ਬਾਣੀ, ਬਿਨਾਂ ਭਾਵਨਾ ਤੋਂ ਜਪਿਆ ਜਾ ਰਿਹਾ ਵਾਹਿਗੁਰੂ ਵਾਹਿਗੁਰੂ। ਭਾਵਨਾਹੀਨ ਸਿਮਰਨ ਸਿਮਰਨ ਨਹੀਂ ਹੈ। ਭਾਵਨਾ ਲੀਨ ਸੇਵਾ, ਇਹ ਵੀ ਸਿਮਰਨ ਹੋ ਜਾਂਦੀ। ਗੁਰ ਸੇਵਾ ਤਪਾਂ ਸਿਰ ਤਪ ਸਾਰ। ਜਦ ਮਨੁੱਖ ਸੰਗਤ ਦੇ ਵਿੱਚ, ਪੰਗਤ ਦੇ ਵਿੱਚ ਇੰਜ ਪਾਣੀ ਵੰਡੇ, ਮੈਂ ਗੁਰੂ ਨੂੰ ਛਕਾ ਰਿਹਾ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਜਦੋਂ ਇਸ ਢੰਗ ਨਾਲ ਸੇਵਾ ਕਰੇ, ਮੈਂ ਗੁਰੂ ਦੀ ਸੇਵਾ ਕਰ ਰਿਹਾ, ਇਹ ਭਾਵਨਾ ਇਹ ਸੇਵਾ ਨੂੰ ਸਿਮਰਨ ਬਣਾ ਦੇਗੀ। ਪਰ ਧੱਕੇ ਮਾਰ ਕੇ ਸੇਵਾ, ਗੁਸਤਾਖੀ ਮਾਫ, ਵੱਡੇ ਵੱਡੇ ਅਸਥਾਨ ਮੈਂ ਦੇਖੇ ਨੇ, ਖਾਸ ਕਰਕੇ ਦਿੱਲੀ ਤੇ ਇੱਕ ਘਟਨਾ ਦੇਖ ਕੇ ਮੈਂ ਹੈਰਾਨ ਹੋਇਆ। ਇਹ ਰਾਮ ਮਨੋਹਰ ਲੋਹੀਆ ਹਸਪੀਟਲ ਜਿਹੜਾ ਹੈ ਦਿੱਲੀ ਦੇ ਵਿੱਚ, ਬੰਗਲਾ ਸਾਹਿਬ ਦੇ ਪਿੱਛੇ, ਉੱਥੇ ਦੇ ਇੱਕ ਡਾਕਟਰ ਨੇ ਮੈਨੂੰ ਕਿਹਾ, ਬੰਗਲਾ ਸਾਹਿਬ ਹੁੰਦਾ ਕੀ ਹੈ? ਦੂਜੇ ਤੀਜੇ ਦਿਨ ਬੰਦਾ ਲੱਤਾਂ ਟੁਰਾ ਕੇ ਆ ਜਾਂਦੇ ਨੇ। ਮੈਂ ਉਹਦੀ ਗੱਲ ਸਮਝਿਆ ਨਹੀਂ। ਕਹਿੰਦੇ ਨੇ ਗੁਰਦੁਆਰੇ ਤੋਂ ਆਉਂਦੇ ਨੇ, ਦੂਜੇ ਤੀਜੇ ਦਿਨ ਕਿਸੇ ਨੂੰ ਫ੍ਰੈਕਚਰ ਹੋ ਜਾਂਦਾ, ਲੱਤ ਟੁੱਟ ਜਾਂਦੀ ਹੈ। ਉੱਥੇ ਹੁੰਦਾ ਕੀ ਹੈ? ਇੱਕ ਦਿਨ ਜਦ ਮੈਂ ਆਪ ਗਿਰਿਆ ਤੇ ਮੈਨੂੰ ਪਤਾ ਚੱਲਿਆ, ਸਾਬਣ ਦੇ ਨਾਲ ਫਰਸ਼ ਧੋਂਦੇ ਨੇ, ਸਰਫ ਦੇ ਨਾਲ, ਪਾਊਡਰ ਦੇ ਨਾਲ ਧੋਂਦੇ ਨੇ। ਔਰ ਧੋਂਦੇ ਉਦੋਂ ਨੇ ਜਦ ਸੰਗਤਾਂ ਆਵਣ, ਲੋਕੀ ਦੇਖਣ ਅਸੀਂ ਕਰਦੇ ਹਾਂ। ਫਿਰ ਵਿਚਾਰੇ ਲੋਕ ਚੱਲਦੇ ਨੇ, ਗਿਰਦੇ ਨੇ, ਗਿਰਦੇ ਨੇ। ਚੰਗੇ ਚੰਗੇ ਪ੍ਰਤਿਸ਼ਠਿਤ ਬੰਦੇ ਵੀ ਆਪਣੀ ਲੱਤਾਂ ਤੁੜਵਾ ਬੈਠੇ ਨੇ। ਦਿੱਲੀ ਦੀ ਚੀਫ ਮਿਨਿਸਟਰ ਵੀ ਉਦੋਂ ਗਿਰਦੀ ਗਿਰਦੀ ਬਚੀ, ਜੇ ਨਾਲ ਸਹਾਇਕ ਪਕੜਦੇ ਨਾ। ਫਿਰ ਮੈਂ ਉੱਥੇ ਸੰਗਤ 'ਚ ਬੋਲਿਆ ਮੈਂ ਕਿ ਦਸ ਵਜੇ ਤੋਂ ਬਾਅਦ, ਰਾਤ ਦੇ ਦਸ ਵਜੇ ਤੋਂ ਬਾਅਦ ਇਹ ਸੇਵਾ ਹੋਣੀ ਚਾਹੀਦੀ ਹੈ, ਸਵੇਰੇ ਸੰਗਤਾਂ ਨੂੰ ਬਿਲਕੁਲ ਕਲੀਨ ਮਿਲੇ ਫਰਸ਼। ਸੰਗਤਾਂ ਆਣੀਆਂ ਸ਼ੁਰੂ ਹੁੰਦੀਆਂ ਨੇ, ਇਹ ਧੋਣਾ ਸ਼ੁਰੂ ਕਰਦੇ ਨੇ, ਲੋਕੀ ਗਿਰਦੇ ਗਿਰਦੇ ਨੇ। ਫਿਰ ਇਹ ਵਾ ਪਾਊਡਰ ਦੇ ਨਾਲ ਧੋਂਦੇ ਨੇ, ਵਾਸ਼ਿੰਗ ਪਾਊਡਰ ਦੇ ਨਾਲ, ਹੋਰ ਚਿਕਣਾ ਹੋ ਜਾਂਦਾ, ਸੁੱਕਦਿਆਂ ਟਾਈਮ ਲੱਗਦਾ, ਜਿਹੜਾ ਜਿਸ ਦਾ ਵੀ ਪੈਰ ਗਿਆ ਗਿਆ। ਇੱਕ ਦਿਨ ਜਦ ਬੁਰੀ ਤਰੀਕੇ ਨਾਲ ਮੈਂ ਗਿਰਿਆ, ਬਚਾਓ ਤੇ ਹੋ ਗਿਆ, ਨਹੀਂ ਤੇ ਉਹ ਦਿਨ ਕਥਾ ਵੀ ਨਹੀਂ ਹੋਣੀ ਸੀ। ਫਿਰ ਮੈਂ ਸਮਝਿਆ ਉਸ ਡਾਕਟਰ ਦੀ ਗੱਲ, ਕਿਉਂਕਿ ਅੱਗੇ ਉਸਨੇ ਮੈਨੂੰ ਗੱਲ ਨਾ ਕੀਤੀ, ਗੱਲ ਟਾਲ ਗਿਆ। ਮੈਂ ਕਿਹਾ ਠੀਕ ਹੈ, ਵਿਚਾਰੇ ਗਿਰਦੇ ਨੇ, ਲੱਤਾਂ ਟੁੱਟਦੀਆਂ ਨੇ, ਹਸਪਤਾਲ ਨੇੜੇ ਇਹੀ ਹੈ, ਫਿਰ ਉੱਥੇ ਹੀ ਲੈ ਜਾਂਦੇ ਨੇ। ਇਹ ਦੂਜੇ ਤੀਜੇ ਦਿਨ ਕੀ ਹੋ ਜਾਂਦਾ ਹੈ? ਫਿਰ ਮੈਂ ਉੱਥੇ ਸੰਗਤ 'ਚ ਬੇਨਤੀ ਕੀਤੀ ਉਹਨਾਂ ਸੇਵਾਦਾਰਾਂ ਨੂੰ, ਹੁਣ ਟੁੱਟ ਟੁੱਟ ਕੇ ਪੈਂਦੇ ਨੇ, ਇੰਜ ਬਾਲਟੀ ਮਾਰਨਗੇ ਪਾਣੀ, ਅਗਲੇ ਦੇ ਕੱਪੜੇ ਖਰਾਬ ਹੁੰਦੇ ਨੇ ਤੇ ਹੋਵਨ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਗੁਰੂ ਦਾ ਰੂਪ, ਹਰੀ ਦਾ ਰੂਪ, ਸੇਵਾ ਤੇ ਇਹਨਾਂ ਦੀ ਖਾਤਰ ਕਰਨੀ ਹੈ, ਇਹਨਾਂ ਦੇ ਕੱਪੜੇ ਖਰਾਬ ਕਰਕੇ ਸੇਵਾ ਕਰਨੀ ਹੈ, ਇਹਨਾਂ ਦੀਆਂ ਲੱਤਾਂ ਤੋੜ ਕੇ ਸੇਵਾ ਕਰਨੀ ਹੈ। ਦਸ ਵਜੇ ਤੋਂ ਬਾਅਦ ਹੋਵੇ, ਸਵੇਰੇ ਸੰਗਤਾਂ ਜਿਉਂ ਆਉਣ ਤੇ ਫਰਸ਼ ਕਲੀਨ ਮਿਲੇ, ਪਰਕਰਮਾ ਕਲੀਨ ਮਿਲੇ। ਪਰ ਉਦੋਂ ਕੋਈ ਦੇਖਣ ਵਾਲਾ ਨਹੀਂ ਆਉਂਦਾ, ਤਾਂ ਦਿਖਾਣਾ ਕੋਈ ਦੇਖੇ, ਅਸਲੀਅਤ ਹੈ। ਸਾਰੇ ਉੱਥੋਂ ਦੇ ਸੇਵਾਦਾਰ ਨਾਰਾਜ਼ ਹੋ ਗਏ ਸਨ ਮੇਰੇ ਅੱਗੋਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ। ਮੈਂ ਕਿਹਾ ਮੈਂ ਇੱਕ ਸਚਾਈ ਗੁਰੂ ਨੇ ਕਲਵਾਈ ਹੈ, ਕਹਿ ਦਿੱਤੀ ਹੈ, ਇਹੀ ਕੁਛ ਹੈ। ਮੈਂ ਖੁਦ ਗਿਰਿਆ ਇਸ ਵਾਸਤੇ ਕਹਿੰਦਾ, ਤੇ ਹੋਰਾਂ ਦੀਆਂ ਲੱਤਾਂ ਟੁੱਟੀਆਂ ਹੋਈਆਂ ਮੈਂ ਦੇਖੀਆਂ ਨੇ।
ਸੇਵਾ ਉਹ ਜੋ ਭਾਵਨਾ ਨਾਲ ਕੀਤੀ ਜਾਏ, ਸੰਗਤ ਨੂੰ ਗੁਰੂ ਦਾ ਰੂਪ ਸਮਝਿਆ ਜਾਏ। ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਸਾਕਾਰ ਰੂਪ ਦੇ ਗੁਰੂ ਸੰਗਤ ਦੇ ਚ ਹੈ। ਸੰਗਤ ਨੇ ਪ੍ਰਸ਼ਾਦ ਛਕ ਲਿਆ, ਕੜਾਹ ਪ੍ਰਸ਼ਾਦ ਛਕ ਲਿਆ, ਲੰਗਰ ਪ੍ਰਸ਼ਾਦ ਛਕ ਲਿਆ, ਗੁਰੂ ਨੂੰ ਭੋਗ ਲੱਗ ਗਿਆ। ਪਰਦਾ ਕਰਕੇ ਅੰਦਰ ਭੋਜਨ ਦੀ ਥਾਲੀ ਰੱਖ ਕੇ ਜੀ ਭੋਗ ਲਾਓ, ਭੋਗ ਲਾਓ। ਇਹਦਾ ਮਤਲਬ।